ਨਾਭਾ ਦੇ ਬਠਿੰਡੀਆ ਮੁਹੱਲੇ ਦੇ ਵਿੱਚ ਨਾਲੇ ਵਿੱਚ ਡਿੱਗਣ ਕਾਰਨ ਇੱਕ ਬਵੰਜਾ ਸਾਲਾ ਔਰਤ ਜ਼ਖਮੀ ਹੋ ਗਈ ਹੈ, ਜੋ ਕਿ ਪਟਿਆਲਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਜੇਰੇ ਇਲਾਜ ਭਰਤੀ ਹੈ। ਸੋਸ਼ਲ ਮੀਡੀਆ ਤੇ ਘਟਨਾ ਦੀ ਸੀਸੀਟੀਵੀ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਜਾਣਕਾਰੀ ਦੇ ਮੁਤਾਬਿਕ ਨਾਲੇ ਦੇ ਨਾਲ ਲੱਗਦੀ ਸੜਕ ਉਸਾਰੀ ਅਧੀਨ ਹੈ ਅਤੇ ਨਾਲੇ ਦੇ ਲੰਮੇ ਸਮੇਂ ਤੋਂ ਢੱਕਣ ਗਾਇਬ ਹੋਏ ਪਏ ਸਨ। ਬੀਤੀ ਸ਼ਾਮ ਨੂੰ ਮੀਂਹ ਮਗਰੋਂ ਨਾਲਾ ਓਵਰਫਲੋ ਹੋ ਰਿਹਾ ਸੀ ਅਤੇ ਔਰਤ ਨੂੰ ਨਾਲੇ ਦਾ ਪਤਾ ਹੀ ਨਹੀਂ ਲੱਗਿਆ ਅਤੇ ਔਰਤ ਇੱਕ ਡੂੰਘੇ ਗੰਦੇ ਨਾਲੇ ਵਿੱਚ ਜਾ ਡਿੱਗੀ। ਮੌਕੇ ਤੇ ਉਸ ਦੇ ਨਾਲ ਜਾ ਰਹੀ ਨੂੰਹ ਵੱਲੋਂ ਰੌਲਾ ਪਾਉਣ ਤੇ ਲੋਕਾਂ ਨੇ ਔਰਤ ਨੂੰ ਨਾਲੇ ਵਿੱਚੋਂ ਕੱਢ ਲਿਆ। ਪੀੜਤ ਮਹਿਲਾ ਮਧੂ ਨੂੰ ਪਹਿਲਾਂ ਨਾਭੇ ਦੇ ਇੱਕ ਨਿੱਜੀ ਹਸਪਤਾਲ ਲਿਜਾਇਆ ਗਿਆ, ਪਰ ਦੇਰ ਰਾਤ ਸਿਟੀ ਸਕੈਨ ਦੀ ਸੁਵਿਧਾ ਉਪਲਬਧ ਨਾ ਹੋਣ ਕਾਰਨ ਪੀੜਤ ਨੂੰ ਪਟਿਆਲਾ ਦੇ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਉੱਥੇ ਹੀ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਇਹ ਢੱਕਣ ਬਣਾਉਣ ਅਤੇ ਨਾਲੇ ਦੇ ਕਿਨਾਰੇ ਛੋਟੇ ਜਿਹੀ ਕੰਧ ਬਣਾਉਣ ਦੀ ਮੰਗ ਕਈ ਸਾਲਾਂ ਤੋਂ ਕੀਤੀ ਜਾ ਰਹੀ ਹੈ, ਜਿਸ ਨੂੰ ਪ੍ਰਸ਼ਾਸਨ ਵੱਲੋਂ ਹਮੇਸ਼ਾ ਹੀ ਅਣਸੁਣਿਆ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਇੱਥੇ ਕਈ ਘਟਨਾਵਾਂ ਵਾਪਰ ਚੁੱਕੀਆਂ ਹਨ, ਪਰ ਪ੍ਰਸ਼ਾਸਨ ਦੇ ਵੱਲੋਂ ਕਦੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ।
ਤੋਂ ਦੀ ਇਹ ਮਹਿਲਾ ਡਿੱਗੀ ਹੈ, ਇਹਦਾ ਕੀ ਮਾਮਲਾ ਹੈ ਔਰ ਤੁਹਾਡੇ ਕੀ ਲੱਗਦੇ ਨੇ?
ਹਾਂਜੀ, ਮੇਰੇ ਚਾਚੀ ਜੀ ਨੇ, ਭਤੀਜਾ ਉਹਨਾਂ ਦਾ ਮੈਂ।
ਕੀ ਕਿਸ ਤਰ੍ਹਾਂ ਹੋਇਆ ਇਹ ਮਾਮਲਾ ਬਾਬਾ?
ਇਹ ਸ਼ਾਮ ਜੇ ਨੂੰ ਚਲੋ ਸੜਕ ਦਾ ਕੰਮ ਹੋ ਰਿਹਾ ਸੀਗਾ, ਨਾਲੇ ਖੁੱਲ੍ਹੇ ਨੇ, ਕਦੇ ਬਣੇ ਨਹੀਂ ਗੇ ਇਹਨਾਂ ਦੇ, ਅਤੇ ਉਹ ਆ ਰਹੇ ਸੀਗੇ, ਚਲੋ ਮੀਂਹ ਦਾ ਛਿੱਟਾ ਸੀਗਾ, ਹੁਣ ਉਹਨਾਂ ਨੂੰ ਲੱਗਿਆ ਕਿ ਸਾਈਡ 'ਤੇ ਸੁੱਕਾ ਜਿਹਾ ਹੋਣਾ, ਉਹ ਚਲੋ ਪੈਰ ਜਿਹਾ ਰੱਖਿਆ ਅਤੇ ਡਿੱਗ ਗਏ ਹੁਣ ਨਾਲ ਦੀ ਨਾਲ ਹੀ ਉਹ।
ਹੂੰ।
ਅਤੇ ਚਲੋ ਫਿਰ ਬਾਅਦ 'ਚ ਅਸੀਂ ਹਸਪਤਾਲ ਲੈ ਕੇ ਗਏ, ਨਾਭੇ ਦਾ ਸਾਨੂੰ ਜਵਾਬ ਦਿੱਤਾ, ਫਿਰ ਅਸੀਂ ਹੁਣ ਪਟਿਆਲੇ ਲੈ ਕੇ ਅਤੇ ਇੱਕ ਹੋਸਪਿਟਲ ਦੇ ਵਿੱਚ ਦਾਖਲ ਨੇ।
ਇਹ ਕਿੰਨੇ ਕੁ ਸਮੇਂ ਤੋਂ ਅਹ, ਖੁੱਲੇ ਪਏ ਨੇ ਇਸ ਤਰ੍ਹਾਂ?
ਉਹ ਵੀ ਪੰਦਰਾਂ ਵੀਹ ਸਾਲ ਦੇ ਨੇ।
ਨਹੀਂ ਕਦੇ ਕਿਸੇ ਨੇ ਪ੍ਰਸ਼ਾਸਨ ਨੇ ਕੋਈ-
ਨਾ ਜੀ ਨਾ, ਕੋਈ ਪ੍ਰਸ਼ਾਸਨ ਨਹੀਂ ਹੈਗਾ ਇੱਥੇ ਰੱਖਣ ਵਾਲੇ। ਜੇਕਰ ਗੱਲ ਕਰਦੇ ਹਾਂ, ਕਹਿੰਦੇ ਕਿ ਸਾਡੇ ਟੈਂਡਰ ਦੇ ਵਿੱਚ ਨਹੀਂ ਹੈਗਾ।
ਅੱਛਾ ਜੀ, ਐਮਸੀ ਨੂੰ ਜਾਂ ਨਗਰ ਕੌਂਸਲ ਨੂੰ ਕਿਸੇ ਨੂੰ ਕਿਹਾ ਕਦੇ?
ਹਾਂਜੀ ਹਾਂ, ਦੋਨੋਂ ਜੀ ਦੋਨੋਂ। ਹਾਂਜੀ ਹਾਂਜੀ ਹਾਂਜੀ।
ਕੀ ਜਵਾਬ ਦਿੰਦੇ ਨੇ ਮੂਹਰੋਂ?
ਕਿ ਵੀ ਇਹ ਇਕੱਲਾ ਨਾਲੇ ਦਾ ਟੈਂਡਰ ਹੈਗਾ ਸਾਡੇ ਕੋਲ, ਜਾਲੇ ਪਾਉਣ ਦਾ ਕੋਈ ਟੈਂਡਰ ਨਹੀਂ ਆਉਂਦਾ।
ਤੇ ਫਿਰ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗਦਾ ਇਹ ਕਹਿੰਦਾ ਕਿ ਵੀ ਠੀਕ ਹੋ ਜਾਏ। ਹੁਣ ਕਿਸੇ ਦਾ ਕੋਈ ਕਿਸੇ ਦਾ ਕੋਈ ਬੱਚਾ ਗਿਰ ਜੇ, ਕੌਣ ਜ਼ਿੰਮੇਵਾਰ ਉੱਥੇ? ਹੁਣ ਹੁਣ ਚਲੋ ਹੁਣ ਇੱਕ ਲੇਡੀ ਸੀਗੀ, ਚਲੋ ਕਰ, ਹੁਣ ਬੱਚੇ ਦਾ ਕਿੱਥੋਂ ਪਤਾ ਲੱਗੂਗਾ? ਹੁਣ ਈਵਨ ਉਹਦਾ ਪਹਿਲੇ ਵੀ ਬੱਚਾ ਹੱਥ 'ਚ ਸੀਗਾ ਤਾਂ ਦੋ ਮਿੰਟ ਪਹਿਲੇ ਚਲੋ ਲੈ ਗਿਆ ਉਹਨਾਂ ਘਰ ਦੇ ਆ ਕੇ, ਕੌਣ ਜ਼ਿੰਮੇਵਾਰ ਹੈ ਸੰਭਾਲਣ ਦਾ ਇਹਨਾਂ ਨੂੰ?
ਮੁੱਖ ਮੰਤਰੀ ਪੰਜਾਬ ਨੂੰ ਜਾਂ ਐਮਐਲਏ ਸਾਹਿਬ ਨੂੰ?
ਬਸ ਇਹ ਕਹਿੰਦਾ ਕਿ ਵੀ ਇਹਨੂੰ ਕਵਰ ਕੀਤਾ ਜਾਵੇ ਕਿ ਵੀ ਹੋਰ ਕਿਸੇ ਨੂੰ ਨੁਕਸਾਨ ਨਾ ਹੀ ਹੋਵੇ ਤਾਂ ਚੰਗਾ ਹੀ ਰਹੂਗਾ ਜੀ।
ਜੇ ਨਹੀਂ ਇਹ ਮਸਲਾ ਹੱਲ ਹੁੰਦਾ ਫਿਰ ਤੁਸੀਂ ਕੋਈ ਹੈ ਧਰਨਾ?
ਤਰਨਾ ਤਾਂ ਹੈਗੀ ਨਹੀਂ ਫਿਰ ਉਸ ਤੋਂ ਬਾਅਦ।
ਠੀਕ ਹੈ, ਕੀ ਇਹ ਜਿਹੜਾ ਮਾਮਲਾ ਹੈਗਾ, ਇਹਦੇ ਉੱਤੇ ਕਿੰਨੇ ਕੁ ਟਾਈਮ ਤੋਂ ਹੈਗਾ ਇਹ ਇਸ ਤਰ੍ਹਾਂ?
ਇਹ ਵੀਰ ਜੀ ਗੱਲ ਹੈ ਜੀ, ਪਹਿਲਾਂ ਜਾਲ ਪਾਏ ਹੋਏ ਸੀ ਇੱਥੇ ਇਹਨਾਂ ਨੇ, ਜਦੋਂ ਵੀ ਸਫਾਈ ਹੁੰਦੀ ਹੈ ਜਾਲ ਮੁੜ ਕੇ ਲੱਭਦੇ ਨਹੀਂ ਹੈਗੇ, ਫਿਰ ਜਾਲ ਗੁੰਮ ਹੋ ਜਾਂਦੇ ਨੇ।
ਹੂੰ। ਅੱਛਾ ਜੀ।
ਤੇ ਚਾਰ ਕੁ ਸਾਲ ਤੋਂ ਤਾਂ ਬਿਲਕੁਲ ਹੀ ਹੈ ਨਹੀਂ ਕੋਈ ਹਿਸਾਬ ਕਿਤਾਬ ਇੱਥੇ ਕੋਈ ਜ਼ਿਆਦਾ।
ਨਹੀਂ, ਇਹ ਇਹ ਮਤਲਬ ਪਹਿਲਾਂ ਵੀ ਕੋਈ ਗਿਰੇ ਇੱਥੇ?
ਪਹਿਲਾਂ ਬਹੁਤ ਬੰਦੇ ਗਿਰਦੇ ਆ ਜੀ।
ਅੱਛਾ।
ਪਿਛਲੇ ਦੁਸਹਿਰੇ 'ਤੇ ਇੱਥੇ ਬੰਦੇ ਰਾਤ ਨੂੰ ਜਾ ਰਹੇ ਸੀ, ਉੱਥੇ ਢੱਠਾ ਗਿਰ ਗਿਆ,
ਅੱਛਾ।
ਦੋ ਮਿੰਟ ਦੇ ਕਿਆ ਕਰਦੇ ਨੇ?
ਵਿੱਚ ਹੀ ਮਰ ਗਿਆ ਵਿਚਾਰਾ ਜੀ।
ਕੀ ਦੁਬਾਰਾ ਦੱਸਿਓ।
ਬਲਦ ਆ ਰਿਹਾ ਸੀਗਾ ਰਾਤ ਨੂੰ।
ਹਾਂਜੀ।
ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਉਹ ਵਿੱਚ ਵੜ ਗਿਆ ਵਿਚਾਰਾ, ਵਿੱਚ ਹੀ ਮਰ ਗਿਆ ਉਹ।
ਅੱਛਾ।
ਨਿਕਲ ਨਹੀਂ ਹੋਇਆ।
ਅੱਛਾ।
ਫਿਰ ਸਵੇਰੇ ਕੱਢਿਆ ਵਿਚਾਰਾ, ਪੂਰੇ ਦੁਪਹਿਰੀ ਪਿਆ ਰਿਹਾ ਇੱਥੇ। ਫਿਰ ਸ਼ਾਮ ਨੂੰ ਆਮ ਗਲੀ ਨੇ ਇਕੱਠੇ ਪੈ ਇਕੱਠੇ ਕਰਕੇ ਦਫਨਾਇਆ ਉਹਨੂੰ ਜਾ ਕੇ ਉੱਥੇ।
ਇੱਕ ਬੰਦਾ ਇੱਥੇ ਮਰ ਗਿਆ ਸੀ।
ਕੋਈ ਨਗਰ ਕੌਂਸਲ ਦੇ ਅਧਿਕਾਰੀ, ਕੋਈ ਐਮਸੀ ਨੂੰ ਕਦੇ ਕਿਹਾ ਨਹੀਂ?
ਉਹ ਗੱਲਬਾਤ ਹੋਈ ਹੈ ਬਹੁਤ ਵਾਰੀ ਜੀ, ਕੋਈ ਕੇਅਰ ਨਹੀਂ ਹੋਈ ਕੋਈ ਜ਼ਿਆਦਾ।
ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮੁਹੱਲਾ?
ਹਾਂ ਜੀ, ਮੇਰਾ ਨਾਮ ਹੈ ਜੀ ਲਵ ਕੁਮਾਰ ਜੀ। ਇਸੇ ਗਲੀ ਦੇ ਨਿਵਾਸੀ ਹਾਂ ਜੀ ਆਪਾਂ।
ਤੇ ਇੱਥੇ ਕੱਲ ਇੱਕ ਔਰਤ ਗਿਰੀ ਹੈ, ਤੁਹਾਨੂੰ ਪਤਾ ਲੱਗਿਆ?
ਹਾਂਜੀ ਹਾਂ। ਹਾਂਜੀ, ਉਹ ਔਰਤ ਗਿਰੀ ਹੈ ਜੀ। ਇਹ ਕਾਫੀ, ਹਾਂਜੀ, ਔਰਤ ਗਿਰੀ ਹੈ ਜੀ ਅਤੇ ਇਹ ਸਮੱਸਿਆ ਜਿਹੜੀ ਆ ਬਹੁਤ ਸਾਲ ਪੁਰਾਣੀ ਹੈ ਜੀ।
ਹੂੰ।
ਅਤੇ ਜਿਹੜੇ ਇਸ ਸਾਈਡ ਦੇ ਐਮ ਸੀ ਨੇ ਅਤੇ ਇੱਧਰੋਂ ਪਰੇ ਪਰਾਂ ਸਾਈਡ ਦੇ ਐਮ ਸੀ, ਦੋਨਾਂ ਤੋਂ ਅਸੀਂ ਪਹੁੰਚ ਕਰੀ ਹੈ, ਐਮ ਐਲ ਏ ਸਾਹਿਬ ਤੋਂ ਵੀ ਪਹੁੰਚ ਕਰੀ ਹੈ, ਜਿਹੜੀ ਮਿਊਨਿਸਪਲ ਕਮੇਟੀ ਦੀਆਂ ਅਥਾਰਟੀ ਨੇ ਉਹਨਾਂ ਤੋਂ ਵੀ ਪਹੁੰਚ ਕਰੀ ਹੈ, ਪਰ ਕਿਸੇ ਨੇ ਕੋਈ ਹੱਲ ਨਹੀਂ ਕਰਿਆ।
ਤੁਸੀਂ ਵੀ ਇਸ ਕਦੇ ਘਟਨਾ ਦਾ ਸ਼ਿਕਾਰ ਹੋਏ?
ਹਾਂਜੀ ਹਾਂ, ਅਸੀਂ ਬਹੁਤ ਸਾਲ ਪਹਿਲਾਂ।
ਕੀ ਘ- ਕਿੰਨੇ ਸਾਲ ਪਹਿਲਾਂ ਕੀ ਘਟਨਾ ਵਾਪਰੀ ਸੀ?
ਹਾਂਜੀ ਹਾਂ, ਹਾਂਜੀ ਹਾਂ ਜੀ, ਦਸ ਸਾਲ, ਤੀਹ ਕੁ ਸਾਲ ਪਹਿਲਾਂ ਦੀ ਗੱਲ ਹੈ ਜੀ।
ਹੋ ਗਏ ਬੱਤੀ ਸਾਲ ਹੋ ਗਏ ਜੀ, ਪੈਂਤੀ ਹੋਣੀ। ਕਿੰਨੀ ਉਮਰ ਹੈ ਤੁਹਾਡੀ?
ਕੀ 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 ਕਿਵੇਂ ਵਾਪਰਿਆ ਸੀ ਉਹ ਹਾਦਸਾ?
ਹਾਂ ਹਾਂ, ਤੀਹ ਸਾਲ ਦੀ ਹੈ।
ਹਾਂ, ਉਸ ਟਾਈਮ ਮੀਂਹ ਜਿਹਾ ਪੈ ਰਿਹਾ ਸੀਗਾ ਅਤੇ ਗਿਰੇ ਸੀਗੇ ਜੀ।
ਹੂੰ। ਤੁਸੀਂ ਗਿਰੇ ਸੀ?
ਹਾਂਜੀ ਹਾਂ।
ਅੱਛਾ, ਫਿਰ ਕਿਹਨੇ ਕੱਢਿਆ ਜੀ
ਨਾਲ ਉਹ ਵੀ ਸੀ ਤੁਹਾਡਾ ਬ੍ਰਦਰ ਵੀ
ਹਾਂਜੀ ਹਾਂ ਹਾਂ ਇਹ ਹੈਗੇ ਸੀ, ਇਹਨਾਂ ਦੇ ਨਾਲ ਇੱਕ ਹੋਰ ਸੀਗੇ।
ਤੁਹਾਨੂੰ?
ਉਸ ਟਾਈਮ ਵੀ ਖੁੱਲ੍ਹਾ ਪਿਆ ਸੀ?
ਹਾਂਜੀ, ਖੁੱਲ੍ਹਾ ਸੀਗਾ ਜੀ। ਬਾਅਦ 'ਚ ਕਵਰ ਹੋ ਗਿਆ ਸੀਗਾ ਜੀ, ਪਰ ਜਿਹੜੇ ਸ਼ੈੱਡ ਨੇ, ਲੋਹੇ ਦੇ ਸ਼ੈੱਡ, ਉਹ ਲੋਕ ਚੱਕ ਚੱਕ ਕੇ ਲੈ ਜਾਂਦੇ ਲੋਹਾ ਵੇਚਣ ਲਈ, ਅਤੇ ਹੁਣ ਪੰਜ ਛੇ ਸਾਲਾਂ ਤੋਂ ਇਹ ਖੁੱਲ੍ਹਾ ਹੀ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਵੀ ਇਹ ਬੰਦ ਕੀਤੇ ਜਾਣ ਲੋਕਾਂ ਦੀ ਸੇਫਟੀ ਲਈ। ਹਾਂਜੀ, ਲੋਕਾਂ ਦੀ ਸੇਫਟੀ ਲਈ ਅਤੇ ਵੈਸੇ ਵੀ ਗਲੀ ਦੀ ਕੋਈ ਕੀਮਤ ਨਹੀਂ ਰਹਿੰਦੀ ਜਦੋਂ ਇੱਦਾਂ ਖੁੱਲ੍ਹੇ ਰਹਿੰਦੇ ਨੇ ਜੀ।
ਉਹ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਮਰ ਚੰਦ ਹੈ ਜੀ।
ਇਹ ਜਿਹੜਾ ਮਾਮਲਾ ਸਮੁੱਚਾ, ਇਹਦੇ ਤੇ ਕੀ ਕਹੋਗੇ?
ਇਹਦਾ ਹੀ ਕਈ ਤਾਂ ਕਈਆਂ ਨੂੰ ਅਪਰੋਚ ਕਰਿਆ ਐਮ ਸੀ ਨੂੰ ਮਿਲਿਆ, ਕਿਸੇ ਨੇ ਕੋਈ ਸੁਣਦਾ ਹੀ ਨਹੀਂ।
ਹਾਂਜੀ।
ਕਮੇਟੀ ਨੂੰ ਜਾ ਕੇ ਆਏ ਅਸੀਂ।
ਕੋਈ ਹੋਰ ਹਾਦਸਾ ਵਾਪਰਿਆ ਪਹਿਲਾਂ?
ਹੈ ਜੀ।
ਉਰੇ ਕਿੰਨੇ ਕੁ ਹਾਦਸੇ ਵਾਪਰੇ ਨੇ?
ਬਹੁਤ ਹਾਦਸੇ ਵਾਰ ਚੁੱਕੇ, ਦੋ ਤਿੰਨ ਤਾਂ ਬੰਦੇ ਮਾ- ਦੋ ਬੰਦੇ ਮਰ ਚੁੱਕੇ ਹੋਣਗੇ ਹੁਣ ਤਾਂ।
ਦੱਸਿਓ। ਮਰ ਚੁੱਕੇ ਹੋ?
ਇੱਕ ਤਾਂ ਉਹਨਾਂ ਨੇ ਦੱਸਿਆ, ਇੱਕ ਇੱਧਰ ਆਹ ਨਾਲੇ 'ਚ ਮਰਿਆ ਸੀਗਾ ਬੰਦਾ ਸਾਡੇ ਮੁਹੱਲੇ ਦਾ, ਬਠਿੰਡਿਆ ਮੁਹੱਲੇ ਦਾ। ਕਈ ਡੰਗਰ ਪਿੱਛੇ ਕੱਢੇ ਨੇ ਅਸੀਂ ਆਪ ਪੈਸੇ ਲਾ ਕੇ, ਪੰਜ ਪੰਜ ਚਾਰ ਚਾਰ ਸੌ, ਛੇ ਛੇ ਸੌ ਇਕੱਠਾ ਕਰਕੇ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਹੈ ਜੀ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਹੁਣ ਚਾਹੁੰਦੇ ਵੀ ਇਹ ਨਾਲੇ ਰਿਪੇਅਰ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਸਹੂਲਤ ਮਿਲੇ। ਨਾਲੇ ਮ- ਬਹੁਤ ਔਖਾ ਇਹਦਾ ਹੁਣ, ਜੇ ਉਹ ਲੇਡੀ ਸੀ ਬਚ ਗਈ, ਕੋਈ ਹੋਰ ਹੁੰਦਾ ਤਾਂ ਮਰ ਜਾਂਦਾ ਇੱਥੇ।
ਕਿੰਨਾ ਡੂੰਘਾ ਜੀ?
ਛੇ ਜਾਂ ਸੱਤ ਫੁੱਟ।
ਹਾਂਜੀ ਵੀਰ ਜੀ, ਇਹ ਜਿਹੜਾ ਮਾਮਲਾ ਇਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਸ ਬਾਰੇ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਮੇਰੇ ਮਿੱਤਰ ਨੇ, ਉਹਨਾਂ ਦੇ ਤੁਸੀਂ ਦਲੀਲਾਂ ਸੁਣੀਆਂ ਹੋਣਗੀਆਂ।
ਹੂੰ।
ਅਸੀਂ ਬੜੇ ਭਾਵੁਕ ਹਾਂ।
ਵੀਰ ਜੀ, ਤੁਸੀਂ ਕਿਉਂ ਖੜੇ ਹੋ? ਹਾਂਜੀ।
ਅਸੀਂ ਬੜੇ ਭਾਵੁਕ ਹਾਂ। ਅਸੀਂ ਇੱਥੇ ਚਾਲੀ ਪੰਤਾਲੀ ਸਾਲ ਤੋਂ ਨਰਕ ਦੀ ਜ਼ਿੰਦਗੀ ਭੋਗ ਰਹੇ ਹਾਂ। ਸਾਨੂੰ ਐਂ ਲੱਗਦਾ ਜਿਵੇਂ ਸਾਨੂੰ ਲੱਖਾਂ ਸੱਪ ਨੇ ਡੱਸ ਲਿਆ ਹੋਵੇ। ਇੱਥੇ ਕਈ ਵਾਕਿਆ ਹੋ ਚੁੱਕੇ ਨੇ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਇੱਕ ਸਾਡੇ ਮੁਹੱਲੇ ਦਾ ਇੱਕ ਨੌਜਵਾਨ ਸੀ, ਉਹਦਾ ਨਾਮ ਸੀ ਡੂਲਾ ਰਾਮ, ਉਹ ਵੀ ਉਹ- ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ ਇਸ ਕਰਕੇ
ਹੂੰ। ਨਾਲੇ ਚ ਕਰਕੇ।
ਨਾਲੇ 'ਚ ਗਿਰ ਕੇ।
ਕੀ ਮੰਗ ਕਰਦੇ?
ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਜਾਂ ਤਾਂ ਇਹਨੂੰ ਬੰਦ ਕੀਤਾ ਜਾਵੇ ਜਾਂ ਇਹ 'ਤੇ ਸਲੈਬਾਂ ਪਈਆਂ ਜਾਣ। ਮੇਰੀ ਸੋਚ ਅਨੁਸਾਰ ਤਾਂ ਇਹਨੂੰ ਬੰਦ ਹੀ ਕੀਤਾ ਜਾਵੇ। ਕਿਉਂ? ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈਗਾ, ਕੋਈ ਜ਼ਿਆਦਾ ਚੌੜਾ ਲੰਬਾ ਨਹੀਂ ਹੈਗਾ, ਇਹਦੀ ਲੰਬਾਈ ਚੌੜਾਈ ਕੋਈ ਇੰਨੀ ਤਾਂ ਹੈ ਨਹੀਂ ਵੀ ਇਹਨੂੰ ਜਾਂ ਤਾਂ ਬੰਦ ਕੀਤਾ ਜਾਵੇ ਤੇ ਸਲੈਬਾਂ ਚੜਾਈਆਂ ਜਾਣ। ਅਸੀਂ ਇਹ ਮੰਗ ਕਰਦੇ ਹਾਂ।
ਵੀਰ ਜੀ, ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਵਾਰਡ ਕਿਹਦੇ ਜੀ ਹੈ?
ਇਹ ਵਾਰਡ ਦੇਖੋ ਜੀ, ਇਹ ਅੱਠ ਔਰ ਸੱਤ ਦਾ ਪੈ ਜਾਂਦਾ, ਬਠਿੰਡੀਆ ਮਹੱਲੇ ਦੀ ਐਂਟਰੀ ਹੈ, ਠੀਕ ਹੈ ਨਾ? ਅੱਠ ਨੰਬਰ ਵਾਰਡ ਉਧਰਲੇ ਪਾਸੇ ਚਲਾ ਜਾਂਦਾ, ਸੱਤ ਨੰਬਰ ਪਾਸ ਵਾਰਡ ਹੈ ਜਿਹੜਾ ਉਰਲੇ ਪਾਸੇ ਰਹਿ ਜਾਂਦਾ। ਬਹੁਤ ਮਾੜੀ ਘਟਨਾ ਵਾਪਰੀ ਹੈ।
ਨਹੀਂ, ਜਿਹੜਾ ਇਹ ਜਿੱਥੇ ਇਹ ਘਟਨਾ ਵਾਪਰੀ ਉਹ ਕਿਹਦੇ ਅੰਡਰ ਆਉਂਦਾ?
ਹਾਂਜੀ, ਉਹ ਤਾਂ ਨਾਲਾ ਜੀ, ਸਾਂਝਾ ਨਾਲਾ, ਸਾਰੇ ਸ਼ਹਿਰ ਦਾ ਨਾਲਾ ਉਹ।
ਜਿਹੜੇ ਘਟ ਨਹੀਂ, ਤੁਹਾਡੇ ਵਾਰਡ 'ਚ ਆਉਂਦਾ, ਤੁਹਾਡੀ ਵਾਈਫ ਦੇ?
ਹਾਂਜੀ, ਨਹੀਂ ਨਹੀਂ ਨਹੀਂ, ਕਿਸੇ ਦੇ ਵਾਰਡ 'ਚ ਨਹੀਂ ਆਉਂਦਾ ਜੀ। ਜਿਹੜਾ ਨਾਲਾ ਹੈਗਾ, ਨਾਲਾ ਤਾਂ ਇੱਕ ਸਾਂਝਾ ਹੁੰਦਾ ਜਿਹੜਾ ਚੱਲ ਰਿਹਾ ਹੈਗਾ, ਔਰ ਪੁਰਾਣਾ ਨਾਲਾ ਹੈਗਾ, ਇਹ ਕੋਈ ਅੱਜ ਦਾ ਨਹੀਂ ਹੈਗਾ।
ਨਹੀਂ, ਮਤਲਬ ਕਿਸੇ ਦੇ ਵਾਰਡ 'ਚ ਨਹੀਂ ਆਉਂਦਾ?
ਨਹੀਂ ਨਹੀਂ ਨਹੀਂ, ਵਾਰਡ ਦਾ ਤੁਹਾਨੂੰ ਮੈਂ ਦੱਸ ਰਿਹਾ ਹੈਗਾ, ਇਹ ਅੱਠ ਨੰਬਰ ਔਰ ਸੱਤ ਨੰਬਰ ਵਾਰਡ ਦੇ ਵਿੱਚ ਵਿਚਾਲੇ ਆ ਜਾਂਦਾ ਹੈਗਾ, ਠੀਕ ਹੈ।
ਰਿਸਪੈਂਸੀਬਿਲਟੀ ਕਿਹਦੀ ਫਿਕਸ ਹੋਈ ਜੀ ਉੱਥੇ?
ਨਹੀਂ ਨਹੀਂ, ਦੇਖੋ ਦੇਖੋ ਮਾੜਾ ਹੋਇਆ ਜੋ ਹੋਇਆ, ਰਿਸਪੋਂਸੀਬਿਲਟੀ ਵਾਲੀ ਜਿਹੜੀ ਗੱਲ ਕਰ ਰਹੇ ਹੋ, ਕੰਮ ਉੱਥੇ ਚੱਲ ਰਿਹਾ ਆਲਰੇਡੀ। ਹੁਣ ਉੱਥੇ ਸੈਲਫਾਂ ਰੱਖਿਆ ਜਾਣੀਆਂ ਸੀ, ਪਿੱਛੇ ਉੱਥੇ ਜਿਹੜੇ ਲੋਹੇ ਦੇ ਜਾਲ ਸੀਗੇ ਉਹ ਪੱਟ ਕੇ ਲੈ ਗਏ ਉੱਥੋਂ, ਜਿਹੜੇ ਆਪਾਂ ਨੂੰ ਪਤਾ ਵੀ ਸਵੇਰੇ ਜਿਹੜੇ ਚੱਕਣ ਆਉਂਦੇ ਨੇ ਉਹ ਪੱਟ ਕੇ ਲੈ ਗਏ। ਹੁਣ ਜਿਹੜਾ ਕੰਮ ਚੱਲ ਰਿਹਾ ਹੈਗਾ ਉੱਥੇ ਆਲਰੇਡੀ, ਸਾਨੇ ਠੇਕੇਦਾਰ ਨੂੰ ਕਿਹਾ ਹੈਗਾ ਵੀ ਪਹਿਲਾਂ ਸੜਕ ਬਣਾ, ਉਹਦੇ ਨਾਲ ਹੀ ਇਹਦੇ ਉੱਤੇ ਸੈਲਫਾਂ ਰੱਖ।
ਹਜੇ ਅਸੀਂ ਹੁਣ ਵੀ ਦੇਖ ਕੇ ਆਏ ਹਾਂ, ਜੇ ਹੁਣ ਵੀ ਕੋਈ ਵਾਰਿਸ ਆ ਜੇ, ਹੁਣ ਹੋਰ ਵੀ ਘਟਨਾ ਵਾਪਰ ਸਕਦੀ ਹੈ, ਹਜੇ ਵੀ ਪ੍ਰਸ਼ਾਸਨ।
ਨਹੀਂ, ਹੁਣ ਹਾਲੇ ਉੱਥੇ ਇੱਟਾਂ ਰਖਾਤੀਆਂ ਜੀ ਆਲੇ ਦੁਆਲੇ ਵੀ ਅੰਦਰ ਇੱਧਰ ਕੋਈ ਜਾਵੇ ਨਾ, ਠੀਕ ਹੈ। ਬਹੁਤ ਜਲਦੀ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ ਵੀ ਇਹਦੇ ਉੱਤੇ ਸੈਲਫਾਂ ਪਾਈਆਂ ਹੋਣਗੀਆਂ। ਅਸੀਂ ਠੇਕੇਦਾਰ ਨਾਲ ਵੀ ਗੱਲ ਕਰ ਲਈ, M L M L A ਸਾਹਿਬ ਨੂੰ ਵੀ ਅਸੀਂ ਜਾਣੂ ਕਰਾਇਆ ਵੀ ਇਸ ਤਰ੍ਹਾਂ ਦਾ ਹਾਦਸਾ ਹੋਇਆ ਜੀ, ਔਰ ਐਮ ਐਲ ਏ ਸਾਹਿਬ ਨੇ ਕਿਹਾ ਵੀ ਪਹਿਲ ਦੇ ਆਧਾਰ 'ਤੇ ਇਹ ਕੰਮ ਨੂੰ ਪਹਿਲਾਂ ਸਿਰੇ ਕਰਾਓ, ਇਹਨੂੰ ਕੰਮ ਨੂੰ ਪੂਰਾ ਕਰਾਓ।
ਤੁਹਾਡਾ ਕੀ ਆਉਂਦਾ ਜੀ?
ਮੇਰਾ ਨਾਮ ਜੀ ਗੁਰਚਰਨ ਸਿੰਘ, ਕਾਰਜ ਸਾਧਕ ਅਫਸਰ, ਨਗਰ ਕੌਂਸਲ ਨਾਭਾ।
ਜਿਹੜਾ ਇੱਕ ਮਹਿਲਾ ਡਿੱਗੀ ਹੈ ਸਰ, ਉਹ ਕੀ ਹੈ ਪੂਰਾ ਮਾਮਲਾ, ਕਿੱਥੇ ਦਾ ਮਾਮਲਾ ਜੀ?
ਇਹ ਜੀ ਇੱਧਰ ਆਪਣੇ ਅ, ਵਾਰਡ ਨੰਬਰ ਅੱਠ ਦੇ ਵਿੱਚ ਹੈ ਅਤੇ ਉਹ ਮਹਿਲਾ ਸਰ ਹੈ, ਉੱਥੇ ਨਾਲੇ 'ਤੇ ਢੱਕਣ ਸੀਗਾ ਜਿਹੜਾ ਉਹ।